ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਕਾਰਯੋਗ ਗਿਆਨੀ ਇਕਬਾਲ ਸਿੰਘ ਜੀ, ਪਿੰਡ ਸਤੀਕੇ, ਜੋ ਪਿੰਡ ਫੁੱਲੂ ਵਾਲਾ ਡੋਡ, ਔਰ ਜੋ ਕਿ ਗੁਰਦੁਆਰਾ ਸਾਹਿਬ ਪਾਹਨ ਸੱਚੀ ਮੰਜੀ ਸੈਦੇਵਾਲਾ ਵਿਖੇ ਔਰ ਪਾਠਾਂ ਦੇ ਵਿੱਚ ਡਿਊਟੀ ਕਰਦੇ ਰਹੇ ਹੈ।
ਡੋਡ।
ਇਹਨਾਂ ਦੇ ਕਿਸੇ ਪ੍ਰੋਬਲਮ ਕਾਰਨ ਕਰਕੇ ਔਰ ਪਿਛਲੇ ਦਿਨੀਂ ਇੱਕ ਹਫ਼ਤੇ ਤੋਂ ਲੈ ਕੇ ਲਗਭਗ ਆਪਰੇਸ਼ਨ ਹੋਇਆ ਹੈ। ਸਾਰੇ ਸਿੰਘ, ਗਿਆਨੀ ਦੀਦਾਰ ਸਿੰਘ ਜੀ ਸਾਡੇ ਨਾਲ ਹੈ ਔਰ ਸਤਿਕਾਰਯੋਗ ਗਿਆਨੀ ਕੁਲਦੀਪ ਸਿੰਘ ਜੀ, ਸਤਿਕਾਰਯੋਗ ਗਿਆਨੀ ਨਰਾਇਣ ਸਿੰਘ ਜੀ, ਔਰ ਅੱਜ ਪਤਾ ਲੈਣ ਵਾਸਤੇ ਪਿੰਡ ਫੁੱਲੂ ਵਾਲਾ ਡੋਡ ਅਸੀਂ ਸਾਰੇ ਸਿੰਘ ਦਾਸ ਦੇ ਸਮੇਤ ਪਹੁੰਚੇ ਹੋਏ ਹਾਂ। ਇਹ ਸਤਿਕਾਰਯੋਗ ਗਿਆਨੀ ਇਕਬਾਲ ਸਿੰਘ ਜੀ ਦੇ ਪਿਤਾ ਜੀ ਹਨ ਔਰ ਆਰਥਿਕ ਪੱਖ ਤੋਂ ਇਹਨਾਂ ਦਾ ਸਹਿਯੋਗ ਵੀ ਦਿੱਤਾ ਹੈ। ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਿੰਘਾਂ ਦੇ ਸਮੁੱਚੇ ਸਿੰਘਾਂ ਵੱਲੋਂ, ਸਤਿਕਾਰਯੋਗ ਬਾਬਾ ਜਰਨੈਲ ਸਿੰਘ ਜੀ ਵੱਲੋਂ ਔਰ ਸੈਦੇ ਵਾਲੇ ਦੇ ਜਿੰਨੇ ਵੀ ਗ੍ਰੰਥੀ ਹੈ, ਸਾਰਿਆਂ ਨੇ ਬੜੀਆ ਸਹਿਯੋਗ ਦਿੱਤਾ ਹੈ। ਹੋਰ ਸਿੰਘਾਂ ਨੇ ਸਾਰਿਆਂ ਨੇ ਰਲ ਕੇ ਜਿਹੜਾ ਇਹਨਾਂ ਦਾ ਵੀ ਕੋਈ ਖਰਚ ਪਾਣੀ ਆਇਆ ਸੀ ਆਪਰੇਸ਼ਨ ਤੇ, ਔਰ ਸਾਰਿਆਂ ਨੇ ਰਲ ਕੇ ਸੇਵਾ ਕੀਤੀ ਹੈ।
ਬਰੇਟਾਂ ਵੱਲੋਂ ਵੀ।
ਬਰੇਟਿਆਂ ਤੋਂ ਸਿੰਘ ਗਿਆਨੀ ਗੁਰਚਰਨ ਸਿੰਘ ਜੀ, ਗਿਆਨੀ ਬੰਤ ਸਿੰਘ ਜੀ, ਹਰਬੰਸ ਸਿੰਘ, ਸ਼ਿੰਗਾਰਾ ਸਿੰਘ, ਹੋਰ ਜਿੰਨੇ ਵੀ ਸਿੰਘ ਹੈ, ਸਾਰਿਆਂ ਨੇ ਰਲ ਕੇ ਇਹਨਾਂ ਦਾ ਇੱਕ ਸਹਿਯੋਗ ਦਿੱਤਾ ਹੈ।
ਹਰਬੰਸ ਸਿੰਘ,
ਅਸੀਂ ਗੁਰੂ ਅਕਾਲ ਪੁਰਖ ਪਰਮੇਸ਼ਰ ਦੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਇਸ ਔਰ ਸਾਡੇ ਗਿਆਨੀ ਇਕਬਾਲ ਸਿੰਘ ਜੀਆਂ ਨੂੰ ਛੇਤੀ ਤੰਦਰੁਸਤ ਕਰੇ, ਦੁਬਾਰਾ ਇਹ ਗੁਰਬਾਣੀ ਪੜ੍ਹਨ ਲੱਗਣ, ਪਾਠ ਕਰਨ ਲੱਗਣ। ਇਹ ਅਰਦਾਸ ਹੈ ਗੁਰੂ ਦੇ ਚਰਨਾਂ ਵਿੱਚ। ਤੇ ਸਿੰਘਾਂ ਦੇ ਚਰਨਾਂ ਵਿੱਚ ਵੀ ਬੇਨਤੀ ਹੈ ਕਿ ਹਜੇ ਇਹਨਾਂ ਤੇ ਆਰਥਿਕ ਪੱਖ ਤੋਂ ਔਰ ਕਿਉਂਕਿ ਗਰੀਬ ਪਰਿਵਾਰ ਦੇ ਵਿੱਚ ਇਹ ਗ੍ਰੰਥੀ ਬਣੇ ਹੋਏ ਹੈ ਤੇ ਕਾਫੀ ਇਹਨਾਂ ਦੇ ਇਲਾਜ ਤੇ ਪੈਸਾ ਲੱਗਿਆ ਹੈ। ਅੰਗਹੀਨ ਵੀ ਹੈ ਕਿਉਂਕਿ ਇਹ ਗਿਆਨੀ ਇਕਬਾਲ ਸਿੰਘ ਦੀਆਂ ਲੱਤਾਂ ਕੰਮ ਨਹੀਂ ਕਰਦੀਆਂ, ਇੱਕ ਲੱਤ ਮਰੀ ਹੋਈ ਹੈ, ਇਸ ਕਰਕੇ ਕੰਮ ਤੋਂ ਜ਼ਿਆਦਾਤਰ ਇਹ ਸਰੀਰ ਤੋਂ ਕੰਮ ਨਹੀਂ ਹੁੰਦਾ। ਇਸ ਕਰਕੇ ਦਾਸ ਬੇਨਤੀ ਕਰਦਾ ਗੁਰਮੁਖੋ, ਜੇ ਆਪਾਂ ਘਰ ਦੇ ਹਾਲਾਤ ਦੇਖੀਏ ਤਾਂ ਬਹੁਤ ਹੀ ਨਾਜ਼ੁਕ ਹੈ। ਇਸ ਕਰਕੇ ਔਰ ਗਰੀਬ ਪਰਿਵਾਰ ਹੈ ਤੇ ਦਾਸ ਬੇਨਤੀ ਕਰਦਾ ਗੁਰਮੁਖੋ, ਸਾਨੂੰ ਥੋੜ੍ਹੇ ਥੋੜ੍ਹੇ ਨਾਲ ਕੋਈ ਫਰਕ ਨਹੀਂ ਪੈਂਦਾ ਤੇ ਇਸ ਗਰੀਬ ਪਰਿਵਾਰ ਦੀ ਸਹਾਇਤਾ ਵੀ ਹੋ ਜਾਊਗੀ, ਗਿਆਨੀ ਇਕਬਾਲ ਸਿੰਘ ਦਾ ਇੱਕ ਇਲਾਜ ਵੀ ਹੋ ਜਾਵੇਗਾ। ਜਿਵੇਂ ਮੇਰਾ ਖਿਆਲ ਹੈ 20-25 ਹਜ਼ਾਰ ਦੇ ਲਗਭਗ ਸਾਰੇ ਸਿੰਘਾਂ ਨੇ ਰਲ ਹੈ। ਜਿਨ੍ਹਾਂ ਜਿਨ੍ਹਾਂ ਵੀ ਸਿੰਘਾਂ ਨੇ ਔਰ ਹਿੱਸੇ ਪਾਏ ਹੈ ਮਾਇਆ ਦੇ, ਸਾਡੇ ਵੱਲੋਂ, ਗਿਆਨੀ ਦੀਦਾਰ ਸਿੰਘ ਜੀ ਵੱਲੋਂ ਔਰ ਗਿਆਨੀ ਨਰੈਣ ਸਿੰਘ ਜੀ ਵੱਲੋਂ, ਭਾਈ ਕੁਲਦੀਪ ਸਿੰਘ ਜੀ ਵੱਲੋਂ, ਜਿੰਨੇ ਵੀ ਸਾਡੇ ਨਾਲ ਇਸ ਪਰਿਵਾਰ ਦੀ ਸਹਾਇਤਾ ਦੇ ਵਿੱਚ ਨਾਲ ਪਹੁੰਚੇ ਹੈ, ਸਾਰੇ ਸਿੰਘਾਂ ਦਾ ਧੰਨਵਾਦ ਕਰਦੇ ਹਾਂ ਤੇ ਜਿਹੜੇ ਸਹਿਯੋਗੀ ਵੀਰ ਹੈ ਸਿੰਘ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਔਰ ਗਿਆਨੀ ਇਕਬਾਲ ਸਿੰਘ ਜੀ ਦੇ ਬਾਬਤ ਅਸੀਂ ਬੇਨਤੀ ਵੀ ਕਰਦੇ ਹਾਂ ਆਪਣੇ ਤੌਰ ਤੇ ਕਿ ਜੇ ਕੋਈ ਸਹਾਇਤਾ ਦੇ ਵਿੱਚ ਸਹਿਯੋਗ ਕਰ ਸਕਦਾ ਹੈ ਤਾਂ ਗਿਆਨੀ ਜੀ, ਆਪ ਜੀ ਦਾ ਨੰਬਰ ਕੀ ਹੈ?
94640।
94640।
53581 ਜੀ।
53 581, 93 6 94646।
581। 94640। 40।
94640।
53581।
53581। ਇਸ ਨੰਬਰ ਤੇ ਸਿੱਧਾ ਸੰਪਰਕ ਕਰ ਸਕਦਾ ਹੈ, ਕਿਉਂਕਿ ਇਹ ਵੈਸੇ ਅਸੀਂ ਇੱਥੇ ਲਾਈਵ ਚਲਾਉਣ ਦੇ ਮਾਰੇ ਵੈਸੇ ਦੇਖ ਰਹੇ ਸੀ ਗਿਆਨੀ ਕੁਲਦੀਪ ਸਿੰਘ ਜੀ ਵੀ ਲਾਈਵ ਚੱਲਦਾ ਜਾਂ ਨਹੀਂ ਚੱਲਦਾ। ਜਿਵੇਂ ਬੜੇ ਸਿੰਘ ਹੈ ਜਿਹੜੇ, ਔਰ ਭਾਵੇਂ ਉਹ ਗ੍ਰੰਥੀ ਨਹੀਂ, ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਸਿੰਘ ਹੈ ਜਿਹੜੇ ਗਰੀਬ ਪਰਿਵਾਰਾਂ ਦਾ ਵੈਸੇ ਵੀ ਔਰ ਆਰਥਿਕ ਪੱਖ ਤੋਂ ਸਹਾਇਤਾ ਕਰਦੇ ਰਹਿੰਦੇ ਆ। ਇਸ ਕਰਕੇ ਇਹਨਾਂ ਦਾ ਸਰੀਰ ਹੈ ਜਿਹੜਾ ਉਹ ਬੜਾ ਨਾਜ਼ੁਕ ਹੈ ਤੇ ਪਾਠ ਵੀ ਇਹਨਾਂ ਦੇ ਕੋਲੋਂ ਬਸ ਹੀ ਕੀਤਾ ਜਾਂਦਾ ਵਿਚਾਰਿਆਂ ਤੋਂ। ਬਾਕੀ ਜੇ ਆਪਾਂ ਦੇਖੀਏ ਗ੍ਰੰਥੀ ਸਿੰਘਾਂ ਦੇ ਔਰ ਕੁਝ ਕੁ ਗਿਣਤੀ ਦੇ ਗ੍ਰੰਥੀ ਸਿੰਘਾਂ ਨੂੰ ਛੱਡ ਕੇ ਬਾਕੀ ਜਿਹੜੇ ਗ੍ਰੰਥੀ ਸਿੰਘ ਆ ਉਹ ਗਰੀਬ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਬਣੇ ਹੋਏ ਆ। ਗਰੀਬ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਬਣੇ ਹੋਏ ਗ੍ਰੰਥੀਆਂ ਨੂੰ ਇਹੀ ਹੁੰਦਾ ਵੀ ਜਿੰਨੇ ਕੁ ਕਮਾ ਲਏ ਉਨੇ ਕੁ ਖਾ ਲਏ। ਤੇ ਐਂ ਮੰਨ ਲਓ ਵੀ 60% ਤੋਂ ਵੱਧ ਹਜੇ ਤੱਕ ਗ੍ਰੰਥੀ ਸਿੰਘਾਂ ਨੇ ਆਪਣੇ ਵਧੀਆ ਘਰ ਨਹੀਂ ਪਾਏ ਤੇ ਬੱਚੇ ਪੜ੍ਹਾਉਣ ਦੀ ਜਾਂ ਹੋਰ ਵੱਡੀਆਂ ਜ਼ਿੰਮੇਵਾਰੀਆਂ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਇਸ ਕਰਕੇ ਔਰ ਸਿੰਘਾਂ ਨੂੰ, ਸੰਗਤਾਂ ਨੂੰ, ਜਿਨ੍ਹਾਂ ਤੇ ਮਾਲਕ ਦੀ ਕਿਰਪਾ ਹੈ, ਜਿਵੇਂ ਕਿ ਅੱਜ ਖਰੜ ਏਰੀਏ ਦੇ ਵਿੱਚ ਇੱਕ ਗਿਆਨੀ, ਇੱਕ ਸਿੰਘ ਨੇ ਔਰ 15-20 ਲੱਖ ਰੁਪਈਆ ਲਾ ਕੇ ਗ੍ਰੰਥੀਆਂ ਦਾ ਉੱਥੇ ਸਨਮਾਨਿਤ ਰੱਖਿਆ, ਸਨਮਾਨ ਪੱਤਰ ਸਮਾਗਮ। ਅਸੀਂ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਔਰ ਖਰੜ ਏਰੀਏ ਦੇ ਵਿੱਚ ਵੱਡੇ ਪੱਧਰ ਤੇ 1000 ਗ੍ਰੰਥੀ ਨੂੰ ਉਹਨਾਂ ਨੇ ਸਨਮਾਨਿਤ ਕਰਨਾ ਹੈ। ਤੇ ਐਸੇ, ਹੈਂ ਜੀ, ਕਰਤਾ, ਅੱਜ 16 ਤਰੀਕ ਨੂੰ ਕੀਤਾ ਹੈ। ਕਹਿਣ ਤੋਂ ਭਾਵ ਜਿਹੜੇ ਐਸੇ ਸਿੰਘ ਨੇ ਜਿਹੜੇ 1000 ਗ੍ਰੰਥੀ ਨੂੰ ਸਨਮਾਨਿਤ ਕਰਦੇ ਹੈ, ਤੇ ਅਸੀਂ ਰਾਤ ਉਹਨਾਂ ਦੀ ਵੀਡੀਓ ਸੁਣੀ ਸੀ ਤੇ ਵੀਡੀਓ ਦੇ ਵਿੱਚ ਅਸੀਂ ਅੰਦਾਜ਼ਾ ਲਾਇਆ ਸੀ 1000 ਗ੍ਰੰਥੀ ਨੂੰ ਜੇ 1000 ਰੁਪਈਆ ਵੀ ਦੇਣ ਤਾਂ ਵੀ 10-20 ਲੱਖ ਰੁਪਈਆ ਬਣਦਾ ਹੈ। ਪਰ ਉਹਨਾਂ ਨੇ ਤਾਂ ਵੱਡੇ ਰੂਪ ਵਿੱਚ ਸਨਮਾਨਿਤ ਕਰਨਾ ਹੈ ਤੇ 1000 ਗ੍ਰੰਥੀ ਨੂੰ ਉਹਨਾਂ ਨੇ ਸੱਦਾ ਪੱਤਰ ਦਿੱਤਾ ਹੈ ਤੇ ਉੱਥੇ ਵੱਧ ਜਾਣ ਦੀ ਉਮੀਦ ਹੈ। ਕਹਿਣ ਤੋਂ ਭਾਵ ਹੈ ਐਸੇ ਜਿਹੜੇ ਸਮਾਜ ਸੇਵੀ ਸਿੰਘ ਨੇ, ਜਿਹੜੇ ਗ੍ਰੰਥੀ ਸਿੰਘਾਂ ਦਾ ਅੱਜ ਧਿਆਨ ਰੱਖ ਰਹੇ ਹੈ, ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਜ਼ਰੂਰ ਕਰਿਓ ਤਾਂ ਕਿ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਐਸੇ ਗਰੀਬ ਪਰਿਵਾਰ ਦੀ, ਔਰ ਅਸੀਂ ਆਪਣੇ ਲਈ ਕਿਤੇ ਵੀਡੀਓ ਨਹੀਂ ਬਣਾਈ, ਪਰ ਐਸੇ ਸਿੰਘਾਂ ਲਈ ਅਸੀਂ ਇਹਨੂੰ ਗਿਆਨੀ ਇਕਬਾਲ ਸਿੰਘ ਨੂੰ ਪੁੱਛਿਆ ਨਹੀਂ ਵੀ ਤੁਹਾਡਾ ਇਹ ਸੁਨੇਹਾ ਸੰਗਤਾਂ ਨੂੰ ਲਾ ਦਈਏ ਜਾਂ ਨਾ ਲਾ ਦਈਏ, ਪਰ ਅਸੀਂ ਆਪਣੀ ਆਤਮਾ ਚੋਂ ਸਾਨੂੰ ਮੰਨਿਆ ਵੀ ਐਸੇ ਗੁਰਸਿੱਖ ਪਰਿਵਾਰ ਦੀ ਜਿਹੜਾ ਗਰੀਬ ਹੋਣ ਦੇ ਨਾਂ 'ਤੇ ਵੀ ਇੱਕ ਗੁਰੂ ਦੀ ਸੇਵਾ ਕਰ ਰਹੇ ਹੈ ਤੇ ਬੜੀ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਹੈ, ਬਾਣੀ ਪੜ੍ਹਦੇ ਹੈ। ਇਸ ਕਰਕੇ ਸਿੰਘਾਂ ਨੂੰ ਬੇਨਤੀ ਹੈ ਗੁਰਮੁਖੋ ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹੈ, ਔਰ ਨੰਬਰ ਮੈਂ ਇੱਕ ਵਾਰਾਂ ਫੇਰ ਦੱਸਦਾ, ਗਿਆਨੀ ਜੀ ਨੰਬਰ ਦੱਸੋ ਮੈਨੂੰ ਦੁਬਾਰਾ, ਗਲਤ ਨਾ।
94640।
94640।
53581।
53581। ਇਸ ਨੰਬਰ ਨੂੰ ਅਸੀਂ ਔਰ ਸਕਰੀਨ ਤੇ ਵੀ ਦੇਵਾਂਗੇ ਤੇ ਇਹ ਨੰਬਰ ਤੇ ਸਿੱਧਾ ਸੰਪਰਕ ਕਰਕੇ ਗਿਆਨੀ ਇਕਬਾਲ ਸਿੰਘ ਨੂੰ ਜਿਹੜਾ ਵੀ ਕੋਈ ਔਰ ਸੇਵਾ ਕਰੇਗਾ, ਭਾਵੇਂ ਉਹ ਇਹਨਾਂ ਦੀ ਆਰਥਿਕ ਪੱਖ ਤੋਂ, ਸਰੀਰਕ ਜਿਹੜਾ ਇਹਨਾਂ ਦਾ ਆਪਰੇਸ਼ਨ ਹੋਇਆ, ਆਪਰੇਸ਼ਨ ਦੇ ਬਾਬਤ ਕੋਈ ਸੇਵਾ ਕਰੇਗਾ ਜਾਂ ਵੈਸੇ ਕੋਈ ਆਰਥਿਕ ਪੱਖ ਤੋਂ, ਔਰ ਇਹਨਾਂ ਦਾ ਘਰ ਬੜਾ ਨਾਜ਼ੁਕ ਹੈ, ਉਸ ਘਰ ਦੇ ਵਿੱਚ ਕੋਈ ਕਮਰੇ ਲਈ ਜਾਂ ਕੋਈ ਹੋਰ ਕਿਸੇ ਸੀਮਿੰਟ ਇੱਟਾਂ ਲਈ ਸੇਵਾ ਕਰੇਗਾ ਤਾਂ ਉਹਦਾ ਬਹੁਤ ਧੰਨਵਾਦ ਹੋਵੇਗਾ। ਇੰਨੇ ਵਚਨ ਕਰਦੇ ਹੋਏ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਦੇ ਸਾਰੇ ਸਿੰਘਾਂ ਵੱਲੋਂ ਔਰ ਅਰਦਾਸ ਕਰਦੇ ਹਾਂ ਕਿ ਗਿਆਨੀ ਇਕਬਾਲ ਸਿੰਘ ਜੀ ਨੂੰ ਤੰਦਰੁਸਤੀ ਬਖਸ਼ਿਸ਼ ਕਰਨ ਮਾਲਕ ਸੱਚੇ ਪਾਤਸ਼ਾਹ, ਔਰ ਛੇਤੀ ਤੋਂ ਛੇਤੀ ਇਹਨਾਂ ਨੂੰ ਪਾਠਾਂ ਦੇ ਨਾਲ ਔਰ ਬਾਣੀ ਦੇ ਨਾਲ, ਨਿਤਨੇਮ ਦੇ ਨਾਲ ਜੋੜਨ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਤੰਦਰੁਸਤੀ, ਚੜ੍ਹਦੀ ਕਲਾ, ਖੁਸ਼ੀਆਂ ਦੀਆਂ ਦਾਤਾਂ ਬਖਸ਼ਿਸ਼ ਕਰਨ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ 'ਚ ਵੀ ਹਜੇ ਰਿਕਾਰਡਿੰਗ ਜਾ ਰਹੀ ਹੈ ਜਿਵੇਂ।